ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਤੇ ਸੈਕੰਡ ਆ ਜਾਂਦੇ ਆ ਜਥੇਦਾਰ ਕੁਲਦੀਪ ਸਿੰਘ ਗੜਗੱਜ, ਥਰਡ ਆ ਜਾਂਦੇ ਆ ਬਾਬਾ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ ਦੇ ਬਾਗੜ ਬਿੱਲਾ ਸਾਹਿਬ। ਇਹ ਤਿੰਨ ਬੰਦਿਆਂ ਦੀ ਗੱਲ ਅੱਜ ਕਰਨੀ ਹੈ, ਸੀਰੀਅਸ ਹੋ ਕੇ ਸੁਣੋ। ਮੇਰੀ ਇੱਕ ਫਿਤਰਤ ਹੈ ਵੀ ਜਿਹੜਾ ਬੰਦਾ ਸੱਚ ਬੋਲੂਗਾ, ਕੌਮ ਦੇ ਭਲੇ ਦੀ, ਪੰਜਾਬ ਦੇ ਭਲੇ ਦੀ ਗੱਲ ਕਰੂਗਾ, ਉਹਦਾ ਸਾਥ ਦੇਵਾਂਗੇ। ਉਹ ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਹੋਵੇ ਜਾਂ ਤਿੰਨ ਇਕੱਠੇ ਹੋਣ। ਪਰ ਕੁਝ ਜਿਹੜੇ ਪੰਗੇ ਨੇ ਇਹਨਾਂ ਵਿੱਚ, ਉਹਦੀ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ, ਉਹਨਾਂ ਤੇ ਹਮਲਾ ਹੁੰਦਾ ਹੈ, ਇਹਨਾਂ ਦੇ ਨਾਲ ਦਾ ਸਾਥੀ ਭੁਪਿੰਦਰ ਸਿੰਘ ਮਾਰਿਆ ਜਾਂਦਾ, ਉਹਦੀ ਮੌਤ ਹੋ ਜਾਂਦੀ। ਅੱਜ ਤੱਕ ਕੇਸ ਪੈਂਡਿੰਗ ਹੈ, ਚੱਲ ਰਿਹਾ, ਉਹਤੇ ਕੋਈ ਇਨਸਾਫ ਨਹੀਂ ਮਿਲਿਆ। ਹਾਲਾਂਕਿ ਸ਼ਰੇਆਮ ਜਿਹੜਾ ਬਾਗੜ ਬਿੱਲਾ ਹਰਨਾਮ ਸਿੰਘ ਧੁੰਮਾ ਹੈ ਨਾ ਟਕਸਾਲ ਦਾ, ਉਹਨੇ ਪ੍ਰੈਸ ਕਾਨਫਰੰਸ ਕਰਕੇ ਇਹ ਕਹਿਤਾ ਸੀ ਕਿ ਸਾਨੂੰ ਢੱਡਰੀਆਂ ਵਾਲੇ ਤੇ ਹਮਲਾ ਕਰਵਾਉਣਾ ਪਿਆ। ਮੰਨ ਗਿਆ ਸੀ ਉਹ ਵੀ ਹਮਲਾ ਅਸੀਂ ਕਰਵਾਇਆ। ਤੇ ਉਸ ਵਕਤ ਕਿਸੇ ਸਰਕਾਰ ਨੇ, ਭਾਵੇਂ ਬਾਦਲ ਕੇ ਹੋਣ ਭਾਵੇਂ ਕਾਂਗਰਸੀ ਹੋਣ, ਕਿਸੇ ਨੇ ਸਾਥ ਨਹੀਂ ਦਿੱਤਾ ਵੀ ਸ਼ਰੇਆਮ ਬੰਦਾ ਮੰਨ ਗਿਆ, ਅਸੀਂ ਉਹ ਤੇ FIR ਦਰਜ ਕਰੀਏ, ਉਹ ਤੇ ਮੁਕੱਦਮਾ ਚਲਾਈਏ। ਕਿਸੇ ਨੇ ਉਸ ਵਕਤ ਸਾਥ ਨਹੀਂ ਦਿੱਤਾ। ਹੁਣ ਤੀਜਾ ਜਿਹੜਾ ਵਿਚਾਲੇ ਵਿਚੋਲਾ ਬਣਦਾ, ਉਹ ਕੌਣ ਹੈ? ਕੁਲਦੀਪ ਸਿੰਘ ਗੜਗੱਜ, ਜਿਹੜੇ ਜਥੇਦਾਰ ਨੇ ਮੌਜੂਦਾ। ਉਹ ਕਹਿੰਦੇ ਸਾਨੂੰ ਢੱਡਰੀਆਂ ਵਾਲਿਆਂ ਦੀ ਲੋੜ ਹੈ, ਪੰਜਾਬ ਨੂੰ ਇਸਾਈਆਂ ਤੋਂ ਬਚਾਉਣਾ ਹੈ, ਇਕੱਠੇ ਹੋ ਕੇ ਹੰਭਲਾ ਮਾਰੀਏ, ਪ੍ਰਚਾਰ ਕਰੀਏ ਤੇ ਖੰਡੇ ਬਾਟੇ ਦੀ ਪੌਲ ਛਕਾਈਏ, ਇਦਾਂ ਜਿੱਦਾਂ ਉਹ ਕਹਿੰਦੇ ਹੁੰਦੇ। ਹੁਣ ਜਿਹੜੀ ਗੱਲ ਐਡ ਕਰਨੀ ਹੈ, ਉਹਦੇ ਵੱਲ ਧਿਆਨ ਦਿਓ ਵੀ ਕੀ ਰਣਜੀਤ ਸਿੰਘ ਢੱਡਰੀਆਂ ਵਾਲੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ? ਜੇ ਸਮਰਪਿਤ ਨੇ ਤਾਂ ਜਿਹੜੀ ਸਿੱਖ ਰਹਿਤ ਮਰਿਆਦਾ ਹੈਗੀ ਹੈ, ਉਹਨੂੰ ਉਹ ਮੰਨਦੇ ਹੋਣਗੇ। ਇਹ ਸੱਚ ਹੈ ਨਾ? ਔਰ ਹੁਣ ਜਿਹੜਾ ਬਾਗੜ ਬਿੱਲਾ ਕਹਿ ਰਿਹਾ ਹੈ, ਜਿਹਨੇ ਭੁਪਿੰਦਰ ਸਿੰਘ ਦਾ ਕਤਲ ਕਰਵਾਇਆ ਹਮਲਾ ਕਰਵਾ ਕੇ, ਜਿਹੜਾ ਕਹਿੰਦਾ ਭਾਈ ਰਣਜੀਤ ਸਿੰਘ ਸਾਡੇ ਭਾਈ ਨੇ, ਸਾਡੇ ਵਿਚਾਰਕ ਮਤਭੇਦ ਨੇ, ਸਾਡਾ ਕੋਈ ਵੱਟ ਦਾ ਰੌਲਾ ਨਹੀਂ, ਉਹ ਅਕਾਲ ਤਖਤ ਸਾਹਿਬ ਦੀ ਮਰਯਾਦਾ ਨੂੰ ਮੰਨਦੇ ਨੇ? ਬਿਲਕੁਲ ਨਹੀਂ। ਟਕਸਾਲੀਆਂ ਦੀ ਆਪਣੀ ਮਰਯਾਦਾ ਹੈ। ਦਸਮ ਗ੍ਰੰਥ ਦਾ ਪ੍ਰਕਾਸ਼ ਕਰਦੇ ਨੇ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਚੌਂਕ ਵਿਖੇ ਉਹ।
ਸੂਰਜ ਪ੍ਰਕਾਸ਼ ਦੀ ਕਥਾ ਕਰਦੇ ਨੇ, ਦਸਮ ਗ੍ਰੰਥ ਦੀ ਕਥਾ ਕਰਦੇ ਨੇ ਤੇ ਕੁੰਭ ਦੇ ਮੇਲੇ ਤੇ ਉਹ ਬਾਬਾ ਨਹਾਉਣ ਵੀ ਜਾਂਦਾ। ਇਹ ਸੱਚਾਈ ਹੈ। ਕੀ ਜਿਹੜੀ ਗੱਲ ਢੱਡਰੀਆਂ ਵਾਲੇ ਕਹਿਣਗੇ, ਉਹਨੂੰ ਸਾਧ ਲਾਣਾ ਟਕਸਾਲ ਵਾਲੇ ਧੂਤੇ ਮੰਨ ਲੈਣਗੇ? ਜਾਂ ਢੱਡਰੀਆਂ ਵਾਲਿਆਂ ਦੀ ਗੱਲ ਅਕਾਲ ਤਖਤ ਵਾਲੇ ਮੰਨਣਗੇ? ਜਦੋਂ ਕਹਿੰਦੇ ਸੀ ਸਰੋਵਰਾਂ ਨੂੰ ਪਾਣੀ ਕਹਿੰਦਾ, ਮੱਛੀਆਂ ਦਾ ਮਲ ਮੂਤਰ ਹੈ, ਉਹ ਮੰਨ ਲੈਣਗੇ? ਇਹ ਗੱਲਾਂ ਜਿਹੜੀਆਂ ਨੇ ਨਾ, ਮੇਰੀਆਂ ਨਹੀਂ, ਇਹਨਾਂ ਤਿੰਨਾਂ ਦੀਆਂ ਨੇ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਜਿਹੜੇ ਅੱਜ ਇਕੱਠੇ ਹੋਣ ਦੀਆਂ ਗੱਲਾਂ ਕਰਦੇ ਨੇ, ਜਿਹੜੇ ਕਹਿੰਦੇ ਨੇ ਪੰਜਾਬ ਈਸਾਈ ਬਣ ਚੱਲਿਆ, ਈਸਾਈਆਂ ਨੂੰ ਬਚਾਉਣ ਵਾਸਤੇ ਲੋੜ ਹੈ ਭਾਈ ਰਣਜੀਤ ਸਿੰਘ ਦੇ ਦੀਵਾਨਾਂ ਦੀ, ਇਹ ਗੱਲ ਕਹਿੰਦੇ। ਹੁਣ ਜਿਹੜੀ ਲਾਸਟ ਗੱਲ ਕਹਿਣੀ ਹੈ, ਇਹ ਤੇ ਬੜੀਆਂ ਮਿਰਚਾਂ ਲੱਗਣੀਆਂ। ਜਦੋਂ ਅਸੀਂ ਸਿੱਖ ਫਿਲਾਸਫੀ ਦੀ ਗੱਲ ਕਰਦੇ ਹਾਂ ਜਾਂ ਸਿੱਖ ਰਹਿਤ ਮਰਿਆਦਾ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਜਿਹੜੇ ਮਨੁੱਖ ਦੇ ਤਿੰਨ ਮੇਨ ਸੰਸਕਾਰ ਨੇ, ਉਹ ਕੀ ਨੇ? ਜਨਮ ਸੰਸਕਾਰ, ਮਰਨ ਸੰਸਕਾਰ ਤੇ ਆਨੰਦ ਸੰਸਕਾਰ। ਜਨਮ ਤੇ ਮਰਨ ਤੇ ਆਨੰਦ ਸੰਸਕਾਰ। ਹੁਣ ਜਨਮ ਸੰਸਕਾਰ ਜਿਹੜਾ ਹੈ, ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਸਿੱਖ ਰਹਿਤ ਮਰਿਆਦਾ ਮੁਤਾਬਕ ਕਿੱਦਾਂ ਕਰਨਾ, ਉਹ ਸਾਰਾ ਕੁਝ ਸਾਨੂੰ ਚੇਤੇ ਹੋਣਾ ਚਾਹੀਦਾ। ਮਰਨ ਸੰਸਕਾਰ ਵੇਲੇ ਕੀ ਹੁੰਦਾ ਹੈ, ਇਹ ਵੀ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ। ਚਲੋ ਨਾਲ ਇਹਦੇ ਮੈਂ ਜਨਮ ਦਿਨ ਮਨਾਉਣਾ ਜੋੜ ਦਿੰਦਾ, ਉਹ ਕੀ ਹੈ? ਉਹ ਵੀ ਕਹਿੰਦੇ ਸਿੱਖ ਨੇ ਗੁਰਦੁਆਰੇ ਜਾਣਾ ਹੈ, ਕੜਾਹ ਪ੍ਰਸਾਦ ਦੀ ਦੇਗ ਕਰਾਉਣੀ ਹੈ, ਅਰਦਾਸ ਕਰਾਉਣਾ, ਸ਼ੁਕਰਾਨਾ ਕਰਨਾ ਵੀ ਇੰਨੀ ਉਮਰ ਬਤੀਤ ਹੋ ਗਈ, ਇੰਨੀ ਕੁ ਜਿਹੜੀ ਬਤੀਤ ਹੋਈ ਹੈ ਲੇਖੇ ਵਿੱਚ ਪੈ ਜੇ, ਸ਼ੁਕਰ ਹੈ। ਆਹੀ ਹੈ ਸਿੰਪਲ ਜਿਹਾ। ਆਨੰਦ ਸੰਸਕਾਰ, ਆਨੰਦ ਕਾਰਜ ਹੁੰਦੇ ਸਿੱਖ ਦੇ, ਇਹੀ ਹੈ ਨਾ। ਹੁਣ ਜਦੋਂ ਢੱਡਰੀਆਂ ਵਾਲੇ ਅਕਾਲ ਤਖਤ ਤੇ ਜਾਣਗੇ, ਜਿਹੜਾ ਕੇਕ ਕੱਟਣਾ ਹੈ, ਇਹ ਪੱਛਮੀ ਕਲਚਰ ਦਾ, ਸੱਭਿਆਚਾਰ ਦਾ ਹਿੱਸਾ ਹੈ। ਇਹ ਕੇਕ ਕੌਣ ਕੱਟਦੇ ਨੇ? ਈਸਾਈ ਕੱਟਦੇ ਨੇ, ਕੱਟਦੇ ਨੇ ਨਾ। ਮੈਂ ਗਰੰਟੀ ਨਾਲ ਕਹਿਣਾ, ਢੱਡਰੀਆਂ ਵਾਲਾ ਬਿਆਨ ਦੇ ਦੇ ਵੀ ਮੈਂ ਅੱਜ ਤੋਂ ਬਾਅਦ ਕੇਕ ਨਹੀਂ ਕੱਟਾਂਗਾ, ਵੀ ਇਹ ਸਿੱਖ ਰਹਿਤ ਮਰਿਆਦਾ ਵਿੱਚ ਨਹੀਂ ਆਉਂਦਾ। ਜਨਮ ਦਿਨ ਮਨਾਉਣ ਵਾਸਤੇ ਕੇਵਲ ਅਰਦਾਸ ਤੇ ਕੜਾਹ ਪ੍ਰਸਾਦ ਦੀ ਦੇਗ ਹੈ। ਢੱਡਰੀਆਂ ਵਾਲਾ ਕਹਿ ਦੂ? ਨਹੀਂ ਕਹਿਣਾ, ਕਿਉਂਕਿ ਜਦੋਂ ਚੜ੍ਹਾਵਾ ਚਾਰ ਚੁਫੇਰੋਂ ਚੜ੍ਹਦਾ ਹੋਵੇ ਨਾ, ਫਿਰ ਪੂਛ ਵੀ ਚਾਰ ਚੁਫੇਰੇ ਮਾਰਨੀ ਪੈਂਦੀ ਹੈ। ਇਹਨਾਂ ਲੋਕਾਂ ਦੇ ਇਹ ਬਿਜ਼ਨਸ ਨੇ, ਇਹ ਗੱਲਾਂ ਕੌੜੀਆਂ ਨੇ, ਹਾਜ਼ਮ ਨਹੀਂ ਹੋਣੀਆਂ।
ਔਰ ਇੱਕ ਹੋਰ ਗੱਲ ਸੁਣ ਲਿਓ, ਢੱਡਰੀਆਂ ਵਾਲੇ ਜਿਹੜੀ ਵਿਚਾਰਧਾਰਾ ਹੈਗੀ ਆ, ਉਹਦੇ ਨਾਲ 80% ਮੈਂ ਸਹਿਮਤ ਹਾਂ। ਜਦੋਂ ਰੱਬ ਦੀ ਗੱਲ ਕਰਦੇ ਨੇ ਨਵੇਂ ਅਰਥਾਂ ਵਿੱਚ, ਨਵੇਂ ਯੁੱਗ ਦੀ, ਨਵੇਂ ਗਿਆਨ ਦੀ ਗੱਲ ਕਰਦੇ ਨੇ, ਉਦੋਂ ਮੈਂ ਉਹਨਾਂ ਨਾਲ 80% ਸਹਿਮਤ ਹਾਂ। ਇਹ ਵਿਚਾਰਕ ਮਤਭੇਦ ਹੈ। ਤਾਂ ਜਿਹੜੀਆਂ ਗੱਲਾਂ ਕਹੀਆਂ ਨੇ ਨਾ, ਜਿਹਦੇ ਕੋਲੇ ਵੀ ਇਹਦਾ ਜਵਾਬ ਹੋਇਆ ਤਾਂ ਦੇ ਦਿਓ। ਮੈਂ ਤਿੰਨ ਬੰਦੇ ਐਡ ਕੀਤੇ ਨੇ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਕੁਲਦੀਪ ਸਿੰਘ ਗੜਗੱਜ ਤੇ ਬਾਗੜ ਬਿੱਲਾ ਹਰਨਾਮ ਸਿੰਘ ਧੁੰਮਾ। ਕੌਮ ਤਾਂ ਇਹਦੇ ਵਿੱਚ ਐਵੇਂ ਪੀਸੀ ਜਾ ਰਹੀ ਹੈ। ਇਹ ਜਵਾਬ ਦੇ ਦਿਓ ਜਿਹਦੇ ਕੋਲੇ ਹੋਇਆ। ਹੋਰ ਕਹਿ ਦੇਣਾ ਇੱਕ ਗੱਲ, ਭੁਪਿੰਦਰ ਸਿੰਘ ਦਾ ਕਤਲ ਹੋਇਆ, ਕੀ ਬਾਗੜ ਬਿੱਲਾ ਹਰਨਾਮ ਸਿੰਘ ਧੁੰਮਾ ਅਕਾਲ ਤਖਤ ਤੇ ਕਹਿ ਦੂ ਵੀ ਸਾਡੀ ਗਲਤੀ ਸੀ, ਅਸੀਂ ਅਟੈਕ ਕਰਵਾਇਆ? ਵਿਚਾਰਕ ਮਤਭੇਦ ਹੈਗੇ ਸੀ, ਉਹ ਰਹਿਣਗੇ ਵੀ। ਕੀ ਜੇ ਕਿਸੇ ਨਾਲ ਵਿਚਾਰ ਨਹੀਂ ਮਿਲਦੇ, ਤੁਸੀਂ ਉਹਦਾ ਕਤਲ ਕਰਾਓਗੇ? ਉਹਦੇ ਤੇ ਹਮਲਾ ਹੋਊਗਾ? ਜਾਂ ਫਿਰ ਢੱਡਰੀਆਂ ਵਾਲੇ ਬੇਸ਼ਰਮ ਹੋਣਗੇ ਜਾ ਕੇ ਜਿਹੜੇ ਹੱਥ ਮਿਲਾਉਣਗੇ ਜਾ ਕੇ? ਜਾਂ ਫਿਰ ਕੌਫੀ ਦਾ ਕੱਪ ਸਾਂਝਾ ਹੋ ਗਿਆ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ? ਕਿਉਂਕਿ ਧੁੰਮੇ ਨੇ ਬਿਆਨ ਐਵੇਂ ਤਾਂ ਦਿੱਤਾ ਨਹੀਂ ਹੋਣਾ, ਐਵੇਂ ਬਿਆਨ ਗੜਗੱਜ ਨੇ ਵੀ ਦਿੱਤਾ ਨਹੀਂ ਹੋਣਾ। ਬੂਟਾ ਸਿੰਘ ਤਾਂ ਬੋਲੂਗਾ, ਇਹ ਜ਼ਬਾਨ ਨਹੀਂ ਬੰਦ ਹੋਣੀ। ਬਸ ਇੰਨੀ ਗੱਲ ਕਰਨੀ ਸੀ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਤੇ ਜਿਹੜੇ ਚੀਕਾਂ ਮਾਰਦੇ ਨੇ ਨਾ ਕਿ ਸਾਨੂੰ ਸਵਾਲ ਨਾ ਕਰੋ, ਸਾਡੇ ਫੈਸਲੇ ਨੇ, ਕਰਿਓ ਸ਼ੋਅ ਹੁਣ ਰੇਡੀਓ ਤੇ, ਦੱਸਿਓ ਆਹ ਗੱਲਾਂ ਵੀ ਬੂਟਾ ਸਿੰਘ ਆਹ ਬੋਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।